ਕਹਿੰਦੇ ਹਨ, ਕਿਸੇ ਵੀ ਵਿਅਕਤੀ ਨੂੰ ਉਸਦੇ ਆਪਣੇ ਅਤੇ ਆਪਣੇ ਦੋਸਤਾਂ ਦਾ ਉਸ ਸਮੇਂ ਪਤਾ ਲੱਗਦਾ ਹੈ ਜਦੋਂ ਉਸ ਉੱਪਰ ਕੋਈ ਮੁਸੀਬਤ ਆਈ ਹੋਵੇ। ਅਜਿਹੀ ਮਿਸਾਲ ਦੇਖਣ ਨੂੰ ਮਿਲ ਰਹੀ ਹੈ ਗੁਰਾਇਆ ਦੇ ਲਾਗਲੇ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਵਿੱਚ ਵਿਦਿਆਰਥੀਆਂ ਦੀ, ਜਿੱਥੇ 8ਵੀਂ ਜਮਾਤ ਵਿੱਚ ਪੜ੍ਹਦੇ 14 ਸਾਲਾ ਵਿਦਿਆਰਥੀ ਤਨਿਸ਼ ਕੁਮਾਰ ਇੱਕ ਭਿਆਨਕ ਬਿਮਾਰੀ ਦੀ ਚਪੇਟ ਵਿੱਚ ਆ ਗਿਆ, ਜਿਸ ਦੇ ਨਾਲ ਪੜ੍ਹਦੇ ਉਸਦੇ ਦੋਸਤਾਂ ਵੱਲੋਂ ਆਪਣੇ ਸਾਥੀ ਦੀ ਬਿਮਾਰੀ ਦੇ ਇਲਾਜ ਲਈ ਪਿੰਡ ਪਿੰਡ, ਸ਼ਹਿਰ ਅਤੇ ਚੌਂਕ ਵਿੱਚ ਖੜ੍ਹ ਕੇ ਡੋਨੇਸ਼ਨ ਇਕੱਠੀ ਕੀਤੀ ਜਾ ਰਹੀ ਹੈ। ਉਹਨਾਂ ਦੀ ਇਸ ਮੁਹਿੰਮ ਨੂੰ ਉਸ ਵੇਲੇ ਬੂਰ ਪਿਆ ਜਦੋਂ ਪੂਰਾ ਸਕੂਲ ਸਟਾਫ, ਪ੍ਰਿੰਸੀਪਲ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ ਗਏ ਅਤੇ ਉਸ ਬੱਚੇ ਦੀ ਮਦਦ ਲਈ ਅੱਗੇ ਆਏ ਹਨ। ਪਰਿਵਾਰ ਨੇ ਦੱਸਿਆ, ਬੱਚੇ ਦੀ ਬਿਮਾਰੀ ਤੇ 45 ਲੱਖ ਰੁਪਏ ਦਾ ਖਰਚਾ ਹੈ। ਪਰਿਵਾਰ ਇੰਨਾ ਖਰਚਾ ਕਰਨ ਤੋਂ ਅਸਮਰੱਥ ਹੈ। ਦਾਨੀ ਸੱਜਣਾਂ ਨੂੰ ਸਕੂਲ ਮੁਖੀ ਪਰਿਵਾਰ ਨੇ ਮਦਦ ਦੀ ਅਪੀਲ ਕੀਤੀ ਹੈ। ਨਾਲ ਹੀ ਉਹਨਾਂ ਆਪਣਾ ਨੰਬਰ, ਅਕਾਊਂਟ ਨੰਬਰ ਵੀ ਸਾਂਝਾ ਕੀਤਾ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਬੱਚੇ ਦੀ ਇਸ ਬਿਮਾਰੀ ਤੋਂ ਨਿਜਾਤ ਪਾਉਣ ਦੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਨਾਲ ਹੀ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦਾਨੀ ਸੱਜਣਾਂ ਤੱਕ ਇਹ ਵੀਡੀਓ ਪਹੁੰਚੇ ਤੇ ਇਸ ਬੱਚੇ ਦੀ ਜ਼ਿੰਦਗੀ ਬਚਾਈ ਜਾ ਸਕੇ।
ਦੇ ਨਾਲ ਪੜ੍ਹਦਾ ਆ, ਉਹਦੇ ਪ੍ਰਤੀ ਇੰਨਾ ਮਤਲਬ ਹਮਦਰਦੀ ਆ ਕਿ ਮੀਂਹ ਪੈ ਰਿਹਾ ਸੀ ਤੇ ਸਾਡੇ ਥੋੜੇ ਛੋਟੇ ਬੱਚੇ ਰਾਘਵ, ਏਕਮ, ਗੁਰਸ਼ਾਨ ਤੇ ਹੋਰ ਕਈ ਜਾਣੇ ਮਿਲ ਕੇ ਇੱਥੇ ਕਲੈਕਸ਼ਨ ਕਰ ਰਹੇ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਵੀ ਇਹ ਕਲੈਕਸ਼ਨ ਉਸ ਦਿਨ ਥੋੜੀ ਫੜਾਈ 5,500 ਰੁਪਈਆ, ਤੇ ਬਾਅਦ ਚ ਅਸੀਂ ਸਕੂਲ ਦੇ ਜਿੰਨੇ ਵੀ ਗਰੁੱਪ ਬਣੇ ਆ, ਕਲਾਸ ਵਾਈਜ਼ ਮੈਡਮ ਸੀਤਾ ਹੁਣੀ, ਇਹਨਾਂ ਨੂੰ ਸਾਰਿਆਂ ਨੇ, ਪੇਰੈਂਟਸ ਨੇ ਜਿੰਨਾ ਵੀ ਬਣਦਾ ਯੋਗਦਾਨ ਪਾਇਆ।
ਨਾਮੁਰਾਦ ਬਿਮਾਰੀ ਕੈਂਸਰ, ਜਿਹਨੂੰ ਕਹਿੰਦੇ ਆ ਕੋਈ ਦੁਸ਼ਮਣ ਨੂੰ ਵੀ ਨਾ ਇਹ ਬਿਮਾਰੀ ਲੱਗੇ, ਪਰ ਇੱਕ ਬੱਚਾ 8ਵੀਂ ਕਲਾਸ ਦਾ ਬੱਚਾ ਹੈ ਜਿਹੜਾ ਇਸ ਦੀ ਚਪੇਟ ਵਿੱਚ ਆ ਗਿਆ ਹੈ। ਤੇ ਅਸੀਂ ਉਹ ਬੱਚਿਆਂ ਦੇ ਨਾਲ ਸਾਥੀ ਜਿਹੜੇ ਜਿਨ੍ਹਾਂ ਵੱਲੋਂ ਉਸ ਬੱਚੇ ਦੀ ਮਦਦ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ, ਆਪਣੇ ਘਰ ਤੋਂ ਲੈ ਕੇ ਪਿੰਡ ਦੇ ਤੇ ਬੱਸ ਸਟੈਂਡ ਦੇ ਇਕੱਠੇ ਹੋ ਕੇ ਉਸ ਬੱਚੇ ਦੀ ਮਦਦ ਦੇ ਲਈ ਡੋਨੇਸ਼ਨ ਇਕੱਠੀ ਕੀਤੀ ਗਈ ਹੈ। ਪਹਿਲਾਂ ਉਹ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਬੈਨਰ ਜਿਹੜਾ ਹੈ ਉਹ ਬੱਚੇ ਦੀ ਤਸਵੀਰ ਹੈ। ਤਨਿਸ਼ ਕੁਮਾਰ ਨਾਮ ਦਾ ਜਿਹੜਾ ਬੱਚਾ ਹੈ, ਬਕਾਪੁਰ ਪਿੰਡ ਹੈ ਤੇ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਜਿਹੜਾ ਅੱਟੀ ਦੇ ਵਿੱਚ ਹੈ, ਉਸ ਸਕੂਲ ਦਾ ਵਿਦਿਆਰਥੀ ਹੈ, 8ਵੀਂ ਜਮਾਤ ਦਾ ਵਿਦਿਆਰਥੀ ਹੈ। ਇਹ ਉਹ ਬੱਚੇ ਹੈ ਜਿਨ੍ਹਾਂ ਵੱਲੋਂ ਇਸ ਬੱਚੇ ਦੀ ਮਦਦ ਲਈ, ਕਿਉਂਕਿ ਬਲੱਡ ਕੈਂਸਰ ਦੀ ਜਿਹੜੀ ਨਾਮੁਰਾਦ ਬਿਮਾਰੀ ਇਸ ਬੱਚੇ ਨੂੰ ਪਤਾ ਲੱਗਾ ਹੈ ਤੇ ਜਿਸ ਦਾ ਇਲਾਜ ਹੁਣ ਚੱਲ ਰਿਹਾ, ਪਿਛਲੇ 4 ਮਹੀਨਿਆਂ ਤੋਂ ਇਸ ਬਿਮਾਰੀ ਦੇ ਨਾਲ ਜਿਹੜਾ ਜੂਝ ਰਿਹਾ ਤੇ ਹਸਪਤਾਲ ਦੇ ਵਿੱਚ ਜਿਸ ਦਾ ਇਲਾਜ ਚੱਲ ਰਿਹਾ। ਇਹ ਉਸ ਦੇ ਸਾਥੀ ਹੈ ਜਿਹੜੇ ਉਸ ਦੇ ਨਾਲ ਪੜ੍ਹਦੇ ਹੈ, ਜਿਨ੍ਹਾਂ ਵੱਲੋਂ ਡੋਨੇਸ਼ਨ ਇਕੱਠੀ ਕੀਤੀ ਹੈ, ਕਿਉਂਕਿ ਮਦਰ ਹੈ, ਫਾਦਰ ਉਹਦੇ ਬਾਹਰ ਦੱਸਦੇ ਆ ਤੇ ਮਦਰ ਉਹਦੇ ਜਿਹੜੇ ਹੈਗੇ ਆ ਹਾਊਸ ਵਾਈਫ ਹੈਗੇ ਆ, ਉਹ ਬੱਚਾ, ਉਹਨਾਂ ਨਾਲ ਗੱਲ ਕਰਦੇ ਆ। ਪਹਿਲਾਂ ਆਪਣਾ ਨਾਮ ਦੱਸੋ। ਤੁਹਾਡਾ ਸਾਥੀ ਤਨਿਸ਼ ਹੈ, ਕਲਾਸਮੇਟ ਹੈ, ਇਕੱਠੇ ਹੈ, ਫਰੈਂਡ ਹੈ ਤੁਹਾਡਾ?
ਹਾਂਜੀ, ਮੈਂ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਦਾ ਪੜ੍ਹਨ ਵਾਲਾ, ਮੈਂ 8ਵੀਂ ਕਲਾਸ ਦਾ ਵਿਦਿਆਰਥੀ ਹਾਂ। ਮੇਰਾ ਫਰੈਂਡ 8ਵੀਂ ਕਲਾਸ ਦਾ ਪੜ੍ਹਦਾ ਸੀਗਾ, ਉਹ ਇਸ ਬਿਮਾਰੀ ਨਾਲ ਝੂਲ ਰਿਹਾ ਹੈ। ਅਸੀਂ ਉਸ ਲਈ ਡੋਨੇਸ਼ਨ ਇਕੱਠੀ ਕਰ ਰਹੇ ਸੀਗੇ ਪਿੰਡ 'ਚ। ਫਿਰ ਸਰ ਹੁਣੀ ਵੀ ਸਾਨੂੰ ਦੱਸਿਆ ਕਿ ਅਸੀਂ ਸਕੂਲ ਵੱਲੋਂ ਵੀ ਇੱਦਾਂ ਇਕੱਠੀ ਕਰ ਰਹੇ ਹਾਂ। ਇਸ ਕਰਕੇ ਅਸੀਂ ਸਕੂਲ 'ਚੋਂ ਵੀ ਸਾਰੇ ਪਾਸੇ ਇਕੱਠੀ ਕਰ ਰਹੇ ਸੀਗੇ ਅਤੇ ਅਸੀਂ ਪੁਲ ਥੱਲੇ ਵੀ ਇੱਥੇ ਮਾਤਾ ਜੀ ਦਾ ਲੰਗਰ ਲੱਗਾ ਸੀਗਾ, ਉੱਥੋਂ ਵੀ ਅਸੀਂ ਅਲੌਸਮੈਂਟ ਕਰਾ ਕੇ ਫਿਰ ਡੋਨੇਸ਼ਨ ਇਕੱਠੀ ਕਰ ਰਹੇ ਸੀ, ਪਿੰਡ ਪਿੰਡ ਜਾ ਕੇ, ਘਰਾਂ ਘਰਾਂ ਵਿੱਚ ਜਾ ਕਰ।
ਅੱਛਾ, ਕਿਸੇ ਨੇ ਕਿਹਾ ਸੀਗਾ ਜਾਂ ਤੁਹਾਡਾ ਦੋਸਤ ਆ, ਉਸ ਨੂੰ ਬਿਮਾਰੀ ਦੇਖੀ ਆ, ਤਕਲੀਫ ਦੇਖੀ ਆ ਉਹਦੀ, ਤੇ ਆਪੇ ਤੁਸੀਂ ਇਹ ਦਿਲ ਦੇ ਵਿੱਚ ਆਇਆ ਕਿ ਅਸੀਂ ਮਦਦ ਕਰੀਏ ਉਹਦੀ, ਉਹਦੇ ਲਈ ਡੋਨੇਸ਼ਨ ਇਕੱਠੀ ਕਰੀਏ?
ਹਾਂਜੀ, ਅਸੀਂ ਸਾਰੇ ਜਾਣੇ ਦੋਸਤਾਂ ਨੇ ਸਲਾਹ ਬਣਾਈ ਕਿ ਅਸੀਂ ਸਾਡਾ ਫਰੈਂਡ ਇੱਦਾਂ ਹੋਇਆ, ਅਸੀਂ ਉਹਦੇ ਕਰਕੇ ਅਸੀਂ ਇਸ ਲਈ ਡੋਨੇਸ਼ਨ ਇਕੱਠੀ ਕਰ ਸਕਦੇ ਹਾਂ। ਅਸੀਂ ਸਾਰੇ ਜਾਣੇ ਪਿੰਡ ਦੇ ਵੀ ਹੋਰ ਜਾਣੇ ਸੀਗੇ, ਤਾਂ ਅਸੀਂ ਸਰ ਹੋਣਾ ਤੋਂ ਵੀ ਸਲਾਹ ਲਈ ਸੀਗੀ ਕਿ ਅਸੀਂ ਡੋਨੇਸ਼ਨ ਇਕੱਠੀ ਕਰਨੀ ਹੈ। ਸਰ ਨੇ ਵੀ ਕਿਹਾ ਸੀਗਾ ਕਿ ਤੁਸੀਂ ਪਿੰਡਾਂ ਪਿੰਡਾਂ 'ਚੋਂ ਇਕੱਠੀ ਕਰ ਸਕਦੇ ਹੋ ਤਾਂ ਕਰ ਲਓ। ਤਾਂ ਫਿਰ ਉੱਥੇ ਮਾਤਾ ਦੇ ਲੰਗਰ ਤੋਂ ਪਾਪਾ ਹੁਣੀ ਵੀ ਸਾਰਿਆਂ ਨੇ ਤਾਂ ਅਲੌਸਮੈਂਟ ਕਰਾ ਕੇ ਡੋਨੇਸ਼ਨ ਇਕੱਠੀ ਕਹਿ ਤਾ ਸੀਗਾ, ਤਾਂ ਫਿਰ ਸਾਰਿਆਂ ਨੇ ਉੱਥੇ ਪੈਸੇ ਵੀ ਇਕੱਠੇ ਕੀਤੇ।
ਅੱਛਾ, ਕਿੰਨੀ ਡੋਨੇਸ਼ਨ ਕਿੰਨੀ ਇਕੱਠੀ ਹੋਈ ਸੀ? ਇੱਕ ਦਿਨ ਦੀ ਡੋਨੇਸ਼ਨ ਸੀਗੀ ਉਹ?
ਇੱਕ ਦਿਨ ਦੀ 5500 ਰੁਪਇਆ ਹੋਈ ਸੀਗੀ। ਫਿਰ ਉਹ ਅਸੀਂ ਇੱਥੇ ਸਕੂਲੇ ਆਣ ਕੇ ਦੇਤੇ ਸੀਗੇ ਅਤੇ ਵੀ ਕਲਾਸ ਵਿੱਚੋਂ ਵੀ ਹੋਣ ਲੱਗ ਪਈ ਸੀਗੀ, ਸਾਰਿਆਂ ਨੇ ਦਿੱਤੀ, 5 5, 10 10, ਜਿੰਨੀ ਉਹਨਾਂ ਦੀ ਸ਼ਰਧਾ ਸੀਗੀ, 100 50 ਸਾਰਿਆਂ ਤੋਂ ਲਈ, ਟੀਚਰਸ, ਡਰਾਈਵਰ ਵਗੈਰਾ ਸਾਰਿਆਂ ਤੋਂ।
ਅੱਛਾ, ਹੋਰ ਅਪੀਲ ਵੀ ਹੁਣ ਕਰੂੰਗੇ? ਕਿਉਂਕਿ ਦੇਖੋ, ਤੁਸੀਂ ਇੱਕ ਉਪਰਾਲਾ, ਵਧੀਆ ਉਪਰਾਲਾ ਜਿਹੜਾ ਇਹ ਕੀਤਾ, ਕਿਉਂਕਿ ਲੋੜਵੰਦ ਦੀ ਜਿਹੜੀ ਮਦਦ ਦੇ ਲਈ। ਹੋਰ ਜਿਹੜੇ ਵੀ ਸਾਡੇ ਦਰਸ਼ਕ ਹੈ, ਜਿਹੜੇ ਦੇਖਦੇ ਆ, ਦਾਨੀ ਸੱਜਣ ਹੈਗੇ ਆ, ਉਹ ਬੱਚੇ ਦੇ ਲਈ ਅਪੀਲ ਕਰੂੰਗੇ?
ਆਪ ਵੀ ਤੁਸੀਂ ਇਹਨਾਂ ਦੀ ਡੋਨੇਸ਼ਨ, ਇੱਥੇ ਸਕੈਨਰ ਬਣਿਆ ਹੋਇਆ, ਤੁਸੀਂ ਆਪ ਵੀ ਇੱਥੇ ਜਿੰਨੀ ਤੁਹਾਡੀ ਸ਼ਰਧਾ, 10 20 ਤੁਸੀਂ ਪਾ ਸਕਦੇ ਆ, ਗੂਗਲ ਪੇ, ਪੇਟੀਐਮ।
ਚਲੋ, ਸਾਡੇ ਨਾਲ ਸਕੂਲ ਦੇ ਜਿਹੜੇ ਮੁਖੀ ਹੈ ਚਰਨਜੀਤ ਸਿੰਘ ਦੋਸਾਂਝ ਹੋਣੀ। ਸਰ, ਇੱਕ ਜਿਹੜੇ ਕਹਿ ਦਈਏ ਪ੍ਰਾਈਵੇਟ ਸਕੂਲ ਜਾਂ ਸਕੂਲਸ ਨੂੰ ਲੈ ਕੇ ਇੱਕ ਇਹ ਵੀ ਚੱਲਦੀ ਹੈ ਕਿ ਸਕੂਲ ਵਾਲੇ ਜਿਹੜੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਖਰਚਾ ਬਹੁਤ ਕਰਾਉਂਦੇ ਆ ਜਾਂ ਮਹਿੰਗੀ ਫੀਸਾਂ ਹੁੰਦੀਆਂ, ਪਰ ਜਿਹੜਾ ਇੱਕ ਇਹ ਉਪਰਾਲਾ ਅੱਜ ਤੁਹਾਡਾ ਦੇਖਿਆ ਕਿ ਬੱਚਾ ਜਿਹੜਾ ਬਿਮਾਰੀ ਨਾਲ ਜੂਝ ਰਿਹਾ ਹੈ, ਉਹਦੇ ਲਈ ਤੁਸੀਂ ਅੱਜ ਡੋਨੇਸ਼ਨ ਵੀ ਦਿੱਤੀ ਹੈਗੀ ਹੈ, 1,10,000 ਰੁਪਇਆ ਚਾਹੇ ਸਕੂਲ ਵੱਲੋਂ ਇਕੱਠੀ ਕੀਤੀ ਹੈ। ਬੱਚੇ ਨੂੰ ਇੱਕ ਤੁਸੀਂ ਆਪਣਾ ਬੱਚੇ ਦੇ ਤੌਰ 'ਤੇ ਸਮਝ ਕੇ ਅੱਜ ਡੋਨੇਸ਼ਨ ਕਰ ਰਹੇ ਹੈ ਤੇ ਮਦਦ ਦੀ ਅਪੀਲ ਵੀ ਕਰ ਰਹੇ ਹੈ। ਕੀ ਕੁਛ, ਕਿਉਂਕਿ ਦਾਨੀ ਸੱਜਣ ਕਾਫੀ ਹੈ।
ਹਾਂਜੀ ਹਾਂਜੀ।
ਇਲਾਜ ਜਿਹੜੇ ਇਹ ਬਿਮਾਰੀ ਏਡੀ ਨਾਮੁਰਾਦ ਹੈ ਕਿ ਇਹਦੇ ਉੱਤੇ ਜੇ ਕਹਿ ਦਈਏ ਘਰ-ਬਾਰ ਸਭ ਕੁਛ ਵਿਕ ਜਾਂਦਾ ਹੈ। ਕੀ ਅਪੀਲ ਕਰਨਾ ਚਾਹੋਗੇ? ਪੇਰੈਂਟਸ ਦੀ ਕਿੱਦਾਂ ਦੀ ਪੋਜੀਸ਼ਨ ਹੈਗੀ ਹੈ ਤੇ ਕੀ ਕੁਛ ਅਪੀਲ ਹੈ?
ਦੇਖੋ, ਬੱਚੇ ਨੂੰ ਜਿਹੜੀ ਸੀਰੀਅਸ ਬਿਮਾਰੀ ਹੋਈ ਆ, ਇਹਨਾਂ ਬੱਚਿਆਂ ਨੇ ਸ਼ੁਰੂਆਤ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਸਾਰੇ ਪੇਰੈਂਟਸ ਨੂੰ ਮੈਸੇਜ ਪਾ ਦਿੱਤਾ ਅਤੇ ਉਹਨੇ ਇੰਨਾ ਸਾਥ ਦਿੱਤਾ ਵੀ ਸਾਡੀ ਆਸ ਸੀਗੀ ਵੀ ਅੱਜ ਅਸੀਂ ਇਹਨਾਂ ਨੂੰ ਪਰਿਵਾਰ ਨੂੰ ਲਗਭਗ 50 ਜਾਂ 51 ਹਜ਼ਾਰ ਇਕੱਠਾ ਕਰਕੇ ਦੇਵਾਂਗੇ, ਪਰ ਮਾਪਿਆਂ ਨੇ ਸਹਿਯੋਗ ਇੰਨਾ ਦਿੱਤਾ ਵੀ ਅੱਜ ਜਿਹੜੀ ਟੋਟਲ ਮਾਪਿਆਂ ਵੱਲੋਂ, ਬੱਚਿਆਂ ਵੱਲੋਂ ਡੋਨੇਸ਼ਨ ਜਾਂ ਸਾਡੇ ਸਟਾਫ ਵੱਲੋਂ ਉਹ 1,10,000 ਰੁਪਇਆ ਹੋ ਗਈ ਆ। ਅਤੇ ਆਉਣ ਵਾਲੇ ਸਮੇਂ 'ਚ ਵੀ ਉਹ ਇਸ ਬੱਚੇ ਦੀ ਤੰਦਰੁਸਤੀ ਲਈ ਅਰਦਾਸ ਕਰਨਗੇ ਅਤੇ ਵੱਧ ਤੋਂ ਵੱਧ ਯੋਗਦਾਨ ਪਾਉਣਗੇ।
ਇਹ ਡੋਨੇਸ਼ਨ ਇੱਥੇ ਨਹੀਂ, ਕਿਉਂਕਿ ਸਕੈਨਰ ਵੀ ਲੱਗਾ ਆ, ਜਿਹੜੇ ਸਾਡੇ ਸਟੂਡੈਂਟ ਬਾਹਰ ਗਏ ਹੋਏ ਉਹ ਡਾਇਰੈਕਟ ਵੀ ਪਾ ਰਹੇ ਆ। ਤੇ ਮੈਂ ਆਸ ਕਰਦਾ ਹਰੇਕ ਨੂੰ ਵੀ ਇਹ ਕਿਸੇ ਨੂੰ ਬਿਮਾਰੀ ਨਾ ਲੱਗੇ। ਦੂਸਰਾ, ਜਿਹੜਾ ਪ੍ਰਾਈਵੇਟ ਸਕੂਲਾਂ ਬਾਰੇ ਤੁਸੀਂ ਗੱਲ ਕੀਤੀ ਆ, ਸਾਡੇ ਇੱਥੇ ਬਿਲਕੁਲ ਇਸ ਤਰ੍ਹਾਂ ਨਹੀਂ ਹੈਗਾ। ਅਸੀਂ ਇੱਕ ਪਰਿਵਾਰ ਦੇ ਤਰ੍ਹਾਂ ਇਹ ਸਕੂਲ ਚਲਾ ਰਹੇ ਹਾਂ। ਪਹਿਲਾਂ ਵੀ ਸਾਰੇ ਸਹਿਯੋਗ, ਸਕੂਲ ਦੇ ਸਹਿਯੋਗ ਨਾਲ ਦਾਨੀ ਸੱਜਣਾ ਨੇ, ਇੱਕ ਹੋਰ ਸਕੂਲ ਦਾ ਬੱਚਾ ਸੀਗਾ ਤੇ ਉਹਦੀ ਕਿਡਨੀ ਬਦਲ ਹੋਣੀ ਸੀਗੀ, ਉਸ ਵੇਲੇ ਵੀ ਮਾਪਿਆਂ ਨੇ, ਬੱਚਿਆਂ ਨੇ ਇੰਨਾ ਸਾਥ ਦਿੱਤਾ, ਅੱਜ ਉਹ ਬੱਚਾ ਬਿਲਕੁਲ ਤੰਦਰੁਸਤ ਆ। ਤੇ ਅਸੀਂ ਆਸ ਕਰਦੇ ਹਾਂ ਵੀ ਮਾਪੇ ਸਾਥ ਦਿੰਦੇ ਰਹਿਣਗੇ ਤੇ ਇਹ ਬੱਚਾ ਜਲਦੀ ਤੋਂ ਜਲਦੀ ਤੰਦਰੁਸਤ ਹੋਵੇ।
ਮੇਰੇ ਖਿਆਲ ਨਾਲ ਉਹ ਦੋਸਾਂਝ ਖੁਰਦ ਦਾ ਸ਼ਾਇਦ ਬੱਚਾ ਸੀਗਾ।
ਹਾਂ, ਉਹ ਦੋਸਾਂਝ ਖੁਰਦ ਦਾ ਸੀ, ਮੁਸਕਾਨ ਸੀ ਲੜਕੀ, ਤੇ ਉਹ ਅੱਜ ਬਿਲਕੁਲ ਠੀਕ ਹੈ। ਜਿਹਦਾ ਭਾਰ 20-25 ਕਿਲੋ ਸੀ, ਇਸ ਵੇਲੇ 45 ਕਿਲੋ ਆ। ਠੀਕ ਹੈ ਬਿਲਕੁਲ। ਅਸੀਂ ਇਸੇ ਹੀ ਆਸ ਕਰਦੇ ਹਾਂ ਵੀ ਜਿਹੜੀ ਬੱਚਿਆਂ ਦੀ ਦੁਆ ਹੁੰਦੀ ਆ, ਉਹਦੇ ਦੋਸਤਾਂ ਦੀ ਦੁਆ ਆ, ਦੁਆ ਦਾ ਜਿਹੜਾ ਪ੍ਰਭਾਵ ਪੈਂਦਾ ਹੀ ਆ, ਤੇ ਬੱਚਿਆਂ ਦੇ ਸਾਰਿਆਂ ਦੀ ਦੁਆ ਆ, ਸਾਰੇ ਸਕੂਲ ਦੀ ਦੁਆ ਆ ਵੀ ਇਹ ਬੱਚਾ ਜਲਦੀ ਤੋਂ ਜਲਦੀ ਠੀਕ ਹੋਵੇ, ਮੁੜ ਕੇ ਸਾਡੇ ਸਕੂਲ ਦੀ ਰੌਣਕ ਬਣ ਸਕੇ।
ਅੱਛਾ, ਅਪੀਲ ਜਿਹੜਾ ਇੱਕ ਜਿਹੜਾ ਅਕਾਊਂਟ ਨੰਬਰ ਲਿਖਿਆ ਹੋਇਆ ਜਾਂ ਜਿਹੜਾ ਸਕੈਨਰ ਹੈ, ਇਹ ਪੇਰੈਂਟਸ ਦਾ ਹੀ ਹੈ ਜਾਂ ਸਕੂਲ ਦਾ?
ਨਹੀਂ, ਇਹ ਪੇਰੈਂਟਸ ਦਾ। ਅਸੀਂ ਜਿੰਨੀ ਵੀ ਮਦਦ ਹੁੰਦੀ ਆ ਡਾਇਰੈਕਟ ਪੇਰੈਂਟਸ ਤੱਕ ਪਹੁੰਚਦੀ ਕਰਦੇ ਆ, ਕਿਉਂਕਿ ਉਹਨਾਂ ਨੂੰ ਕਦੇ ਵੀ ਜ਼ਰੂਰਤ ਪੈ ਸਕਦੀ ਆ। ਤੇ ਦੂਸਰਾ, ਅਸੀਂ Goraya ਪੱਤਰਕਾਰ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਇਸ ਮੁਹਿੰਮ 'ਚ ਸਾਡੇ ਨਾਲ ਜੁੜੇ। ਅਸੀਂ ਇੱਕ ਦਿਨ ਗੁਰਾਇਆ ਵੀ ਇਹ ਡੋਨੇਸ਼ਨ ਇਕੱਠੀ ਕਰਾਂਗੇ। ਇਹ ਸਾਰੇ ਬੱਚੇ ਤਿਆਰ ਹੋਏ ਆ, ਇਨੀ ਬਾਕਸ ਵਗੈਰਾ ਬਣਾ ਲਏ ਆ ਵੀ ਅਸੀਂ ਬੱਚੇ ਨੂੰ ਬਚਾ ਕੇ ਰੱਖਾਂਗੇ। ਅਸੀਂ ਮਤਲਬ ਜਿਹੜਾ ਉਹ ਜੰਗ ਲੜ ਰਿਹਾ ਕੈਂਸਰ ਪ੍ਰਤੀ, ਉਹ ਇਹ ਜੰਗ ਜਿੱਤੇਗਾ।
ਚਲੋ, ਉਹਨਾਂ ਦੇ ਮਦਰ, ਤਨਿਸ਼ ਦੇ ਮਦਰ ਸਾਡੇ ਨਾਲ ਹੈ। ਨਾਮੁਰਾਦ ਬਿਮਾਰੀ ਹੈ, ਬੱਚਾ ਹਲੇ ਬੜੇ ਛੋਟੀ ਏਜ ਦਾ ਬੱਚਾ, 14 ਸਾਲ ਦੀ ਉਮਰ ਬੱਚੇ ਦੀ ਦੱਸਦੀ ਹੈ। ਤੁਹਾਨੂੰ ਕਦੋਂ ਪਤਾ ਲੱਗਾ ਹੈਗਾ ਕਿ ਉਹ ਇੱਦਾਂ ਭਿਆਨਕ ਬਿਮਾਰੀ ਦੇ ਚਪੇਟ ਦੇ ਵਿੱਚ ਆ ਗਏ?
ਸਰ, ਇਹਨੂੰ ਫੀਵਰ ਹੋਇਆ ਸੀਗਾ ਅਤੇ ਬੜਾ ਸੋਹਣਾ ਖੇਲਦਾ ਹੱਸਦਾ ਸੀਗਾ। ਬਸ ਹਫ਼ਤਾ 10 ਦਿਨ ਮਤਲਬ ਵਿੱਚ ਵਿੱਚ ਹੋ ਜਾਂਦਾ ਸੀਗਾ ਅਤੇ ਇੱਕ ਦਿਨ ਰਾਤ ਨੂੰ ਮਤਲਬ ਇਹਨੂੰ ਫੀਵਰ ਜ਼ਿਆਦਾ ਹੋਇਆ ਸੀ, ਬਾਥਰੂਮ ਲਈ ਕਿਹਾ ਸੀਗਾ ਅਤੇ ਬਾਥਰੂਮ ਜਦ ਮੈਂ ਲੈ ਕੇ ਆਈ ਹਾਂ ਤਾਂ ਇਹ ਡਿੱਗ ਗਿਆ ਸੀ। ਅਸੀਂ ਫਿਰ ਇਹਨੂੰ ਰਾਤ ਨੂੰ ਹੀ ਲੈ ਗਏ ਸੀਗੇ ਹੋਸਪਿਟਲ, ਪਲਾਈ ਰੋਡ 'ਤੇ ਰਵਿਦਾਸ ਮਿਸ਼ਨ ਹੋਸਪਿਟਲ ਆ, ਉੱਥੇ ਲੈ ਕੇ ਗਏ ਹਾਂ ਅਤੇ ਉੱਥੇ ਜੋ ਡਾਕਟਰ ਆ ਉਹਨਾਂ ਨੇ ਇਹਦਾ ਸਾਰਾ ਬਲੱਡ ਵਗੈਰਾ ਚੈੱਕ ਕੀਤਾ ਅਤੇ ਉਹਨਾਂ ਨੇ ਮਤਲਬ ਦੱਸਿਆ ਵੀ ਬੱਚੇ ਦਾ ਬਲੱਡ ਇੰਨਾ ਮਤਲਬ ਕਿਉਂ ਘੱਟ ਗਿਆ। ਉਹਨਾਂ ਨੂੰ ਡਾਊਟ ਹੋਇਆ, ਉਹਨਾਂ ਨੂੰ ਲੱਗਾ ਵੀ ਇਹਦਾ ਕੋਈ ਐਸਾ ਟੈਸਟ ਕੀਤਾ ਜਾਵੇ ਵੀ ਇਹ ਬਿਮਾਰੀ ਮਤਲਬ ਜਿੱਦਾਂ ਮਤਲਬ ਬਲੱਡ ਇਹਦਾ ਘਟਿਆ ਵੀ ਕਿਉਂ ਘਟਿਆ ਆ। ਉਹ ਰਿਜ਼ਲਟ ਦੇਖਣਾ ਚਾਹੁੰਦੇ ਸੀਗੇ। ਉਹਨਾਂ ਨੇ ਸਾਨੂੰ ਇੱਕ ਬੋਨ ਮੈਰੋ ਦਾ ਟੈਸਟ ਦਿੱਤਾ ਕਰਨ ਵਾਸਤੇ। ਫਿਰ ਅਸੀਂ ਉਹ ਬੋਨ ਮੈਰੋ ਦਾ ਟੈਸਟ ਕਰਵਾਇਆ ਫਗਵਾੜਾ ਗੁਪਤਾ ਲੈਬੋਰਟਰੀ 'ਚ, ਤਾਂ ਉੱਥੇ ਮਤਲਬ ਰਿਪੋਰਟ ਦੇ ਮੁਤਾਬਕ ਫਿਰ ਦੱਸਿਆ ਵਿੱਚ ਬਿਮਾਰੀ ਆਈ ਇਹਦੀ ਕੈਂਸਰ ਦੀ। ਅਤੇ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਬਿਮਾਰੀ ਮਤਲਬ ਤੁਸੀਂ ਹੁਣ ਕੈਂਸਰ ਸਪੈਸ਼ਲਿਸਟ ਜੋ ਵੀ ਹੋਸਪਿਟਲ ਹੈਗਾ ਵੀ ਤੁਸੀਂ ਉੱਥੇ ਜਾ ਕੇ ਇਲਾਜ ਕਰਵਾ ਸਕਦੇ ਹੋ। ਬਸ ਉਸ ਦਿਨ ਤੋਂ ਅਸੀਂ ਇਹਨੂੰ ਫਿਰ ਐਡਮਿਟ ਕਰਵਾ ਦਿੱਤਾ ਸੀਗਾ ਅਤੇ ਬਸ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਆ। ਜਿੰਨੇ ਅਸੀਂ ਸੀਗੇ ਕਰਨ ਜੋਗੇ, ਅਸੀਂ ਕਰ ਚੁੱਕੇ ਆ। ਬਾਕੀ ਜੋ ਮੇਰੀ ਫਿਰ ਬੱਸ ਹੋ ਗਈ ਸੀ, ਕਿਉਂਕਿ ਬੱਚਾ ਤਾਂ ਮੇਰਾ ਲੜਦਾ ਹੀ ਪਿਆ ਬਿਮਾਰੀ ਦੇ ਨਾਲ। ਹੁਣ ਇਸ ਇਲਾਜ ਨੂੰ ਠੀਕ ਕਰਨ ਵਾਸਤੇ ਵੀ ਪੈਸਾ ਵੀ ਚਾਹੀਦਾ ਆ ਅਤੇ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਸੀਗੇ। ਇਸ ਲਈ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਜੋ ਵੀ ਮੇਰੇ ਪਿੰਡ ਦੇ ਪਰਿਵਾਰ ਹੀ ਆ ਮੇਰਾ, ਉਹ ਵੀ ਜੋ ਇਸ ਟਾਈਮ ਮੇਰੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਉਹ ਬੱਚੇ ਜੋ ਧੁੱਪ ਦੇ ਵਿੱਚ ਵੀ ਇਹ ਵਾਲਾ ਲੈ ਕੇ ਤਾਂ ਪੋਸਟਰ, ਹਰ ਇੱਕ ਦੀ ਮਦਦ ਦੇ ਨਾਲ ਮੈਨੂੰ ਇੱਥੇ ਤੱਕ ਲਿਆਂਦਾ, ਮੇਰਾ ਸਹਿਯੋਗ ਪਾਇਆ ਆ ਅਤੇ ਮੈਨੂੰ ਉਮੀਦ ਜਾਗੀ ਆ। ਫਿਰ ਇੱਧਰ ਸਰ, ਪ੍ਰਿੰਸੀਪਲ ਸਰ ਨੂੰ ਦੱਸਿਆ ਸੀਗਾ, ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਬੱਚੇ ਛੋਟੇ ਛੋਟੇ ਆ, ਜਿਨ੍ਹਾਂ ਨੇ ਮੇਰੇ ਬੇਟੇ ਦੀ ਬਹੁਤ ਮਦਦ ਕੀਤੀ ਆ। ਮੇਰੇ ਬੱਚੇ ਦੀ ਖਾਤਰ ਹਰ ਥਾਂ ਜਾਂਦੇ ਆ, ਹਰ ਥਾਂ ਹੈਲਪ ਮੰਗਦੇ ਆ ਅਤੇ ਇਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਆ। ਅਤੇ ਮੈਂ ਹੁਣ ਉਮੀਦ ਰੱਖਦੀ ਹਾਂ ਵੀ ਜਿੱਦਾਂ ਇਹ ਸਾਰਾ ਮੇਰੇ ਇੱਕ ਪਰਿਵਾਰ ਦੀ ਤਰ੍ਹਾਂ ਜਿਹੜੇ ਮੇਰੇ ਨਾਲ ਰਲ ਮਿਲ ਕੇ ਮੇਰੇ ਸਹਾਰਾ ਬਣ ਗਏ ਆ ਨਾ, ਕਿ ਪਰਮਾਤਮਾ ਹੁਣ ਬਸ ਮੇਰੇ ਬੱਚੇ ਨੂੰ ਹਿੰਮਤ ਦੇਵੇ ਕਿ ਉਹ ਇਸ ਲੜਾਈ ਨਾਲ ਪਿਛਲੇ 4 ਮਹੀਨਿਆਂ ਤੋਂ ਲੜਦਾ ਆ ਰਿਹਾ ਅਤੇ ਜਿੰਨੀ ਛੇਤੀ ਹੋ ਸਕੇ ਇਸ ਲੜਾਈ ਨੂੰ ਜਿੱਤ ਜਾਵੇ। ਉਹ ਇੱਕ ਜੰਗ ਵਾ, ਉਹ ਇੱਕ ਮੌਤ ਦਾ ਹਰ ਰੋਜ਼ ਇੱਕ ਨਵੀਂ ਨਵੀਂ ਜੰਗ ਲੜਦਾ ਪਿਆ ਆ। ਅਤੇ ਮੈਂ ਖੁਦ ਵੀ ਇੰਨੀ ਮਤਲਬ ਹੋ ਜਾਂਦੀ ਹਾਂ ਪਰੇਸ਼ਾਨ ਵੀ ਮੈਂ ਕੋਈ ਸਿਆਣਾ ਵੀ ਇਸ ਬਿਮਾਰੀ ਨੂੰ ਜਿਹੜਾ ਝੂਲਦੇ ਹੋਏ ਨਾ, ਉਹ ਵੀ ਉਹਦੀ ਬੱਸ ਹੋ ਜਾਂਦੀ। ਪਰ ਮੇਰੇ ਬੱਚੇ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨਾ ਸਿਦਕ ਦਿੱਤਾ ਨਾ ਵੀ ਉਹ ਸਟਰੋਂਗ ਆ, ਉਹ ਹਾਲੇ ਵੀ ਇਸ ਬਿਮਾਰੀ ਨਾਲ ਲੜਨ ਦੀ ਹਿੰਮਤ ਰੱਖਦਾ ਆ।
ਅੱਛਾ, ਕਿੰਨਾ ਕੁ ਖਰਚਾ ਕਿੰਨਾ ਕੁ ਇਹਦਾ ਦੱਸਦੇ ਪਏ ਹੈਗੇ ਆ, ਕਿੰਨਾ ਕੁ ਮਦਦ ਹੈ, ਹੋਰ ਮਦਦ ਦੀ ਲੋੜ ਹੈ ਤੇ ਅਪੀਲ ਤੁਸੀਂ ਜ਼ਰੂਰ ਕਰ ਦਿਓ। ਆਪਣਾ ਪਿੰਡ ਦੱਸ ਦਿਓ, ਆਪਣਾ ਅਕਾਊਂਟ ਨੰਬਰ ਜੇ ਤੁਹਾਨੂੰ ਯਾਦ ਹੈਗਾ ਜਾਂ ਦੇਖ ਕੇ ਤੁਸੀਂ ਅਪੀਲ ਕਰ ਸਕਦੇ ਹੋ, ਕਿਉਂਕਿ ਦਾਨੀ ਸੱਜਣ ਬਹੁਤ ਹੈ। ਇਹ ਜਿਹੜੇ ਨਾਮੁਰਾਦ ਬਿਮਾਰੀ ਹੈ, ਇਹਦੇ ਲਈ ਪਤਾ ਹੈ ਕਿ ਖਰਚਾ ਕਾਫੀ ਹੁੰਦਾ ਹੈ। ਬੱਚੇ ਦੀ ਉਮਰ ਕੁਛ ਨਹੀਂ ਹੈਗੀ, 8ਵੀਂ ਕਲਾਸ ਦਾ ਜਿਹੜਾ ਵਿਦਿਆਰਥੀ ਦੱਸਦੇ ਆ। ਤੇ ਜੇ ਕੋਈ ਅਪੀਲ ਕਰਨਾ ਚਾਹੁੰਦੇ ਆ, ਮਦਦ ਦੀ ਗੁਹਾਰ ਲਾਉਣਾ ਚਾਹੁੰਦੇ ਆ, ਤਾਂ ਤੁਸੀਂ ਜ਼ਰੂਰ ਸਾਡੇ ਜ਼ਰੀਏ ਆਪਣਾ ਅਕਾਊਂਟ ਨੰਬਰ ਜਾਂ ਸਕੈਨਰ ਜੋ ਵੀ ਹੈਗਾ ਤੁਸੀਂ ਦੱਸ ਸਕਦੇ।
ਹਾਂਜੀ, ਇਸ ਪੋਸਟਰ 'ਤੇ ਮੇਰਾ ਸਕੈਨਰ ਵੀ ਆ ਅਤੇ ਮੇਰਾ ਖਾਤਾ ਨੰਬਰ, ਅਕਾਊਂਟ ਨੰਬਰ ਵੀ ਹੈਗਾ ਆ, 2126101068531 ਆ। ਅਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਮੇਰੀ ਹੈਲਪ ਕਰਨ ਵੀ ਜਿੰਨੀ ਵੀ ਹੋ ਸਕੇ, ਕਿਉਂਕਿ 45 ਲੱਖ ਜੋ ਹੈ ਡਾਕਟਰ ਨੇ ਖਰਚਾ ਦੱਸਿਆ ਆ, 45 ਲੱਖ ਦਾ ਖਰਚਾ ਦੱਸਿਆ ਆ ਡਾਕਟਰ ਸਾਹਿਬ ਨੇ।
45 ਲੱਖ ਦਾ।
ਅਤੇ ਇਹ ਮਤਲਬ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਸ ਬਿਮਾਰੀ ਤੋਂ ਮੇਰੇ ਬੱਚੇ ਨੂੰ ਕੱਢਿਆ ਜਾ ਸਕਦਾ ਆ। ਬਸ ਮੇਰੀ ਇਹੀ ਬੇਨਤੀ ਆ ਕਿ ਜਿੰਨੀ ਛੇਤੀ ਹੋ ਜਾਵੇ ਮੇਰੇ ਨਾਲ। ਆਪਣੇ ਕੋਲ ਆਹ ਇੱਕ ਮਹੀਨਾ ਪਿਆ ਆ, 15 ਦਿਨ ਲੰਘ ਚੁੱਕੇ ਆ, 15 ਦਿਨ ਵਿੱਚ ਹੋਰ ਉਸ ਤੋਂ ਬਾਅਦ ਇਹਦਾ ਜੋ ਟਰਾਂਸਪਲਾਂਟ ਹੋਣਾ ਨਾ ਪਲਾਂਟ, ਇਹਦਾ ਮਤਲਬ ਇਹ ਕਰਨਾ ਆ ਅਤੇ ਉਹਦੇ ਵਾਸਤੇ ਪੈਸੇ ਦੀ ਬਹੁਤ ਲੋੜ ਵਾ ਅਤੇ ਸਾਰੇ ਜਣੇ ਸਹਿਯੋਗ ਪਾਉਣ।
ਵੀ ਮੇਰਾ ਬੱਚਾ ਠੀਕ ਹੋ ਜਾਵੇ ਬਸ।
ਬੱਚੇ ਦੀ ਕੰਡੀਸ਼ਨ ਕਿੰਨੀ ਹੈ ਕਿ ਇਹ ਹੋਰ ਇਹਦਾ ਭੈਣ ਭਰਾ?
ਹਾਂਜੀ, ਮੇਰੀ ਇੱਕ ਬੇਟੀ ਆ ਸੁਮਨਪ੍ਰੀਤ ਕੌਰ, ਉਹ 19 ਸਾਲ ਦੀ ਆ ਅਤੇ ਉਹ ਵੀ ਇਸ ਟਾਈਮ ਮੈਂ ਹੁਣ ਵੀ ਉਹਨੂੰ ਆਪਣੇ ਬੇਟੇ ਦੇ ਕੋਲ ਛੱਡ ਕੇ ਆਈ ਹਾਂ, ਕਿਉਂਕਿ ਮੇਰਾ ਬੇਟਾ ਮੇਰੇ ਤੋਂ ਬਿਨਾਂ ਤਾਂ ਇੱਕ ਮਿੰਟ ਵੀ ਨਹੀਂ ਰਹਿੰਦਾ ਹੈ। ਮੈਂ ਬੜੀ ਮੁਸ਼ਕਲ ਨਾਲ ਇਹ ਟਾਈਮ ਕੱਢ ਕੇ ਆਈ ਹਾਂ ਅਤੇ ਕੰਡੀਸ਼ਨ ਇਹਦੀ ਹੁਣ ਇਸ ਟਾਈਮ ਇੰਜੈਕਸ਼ਨ ਚੱਲ ਰਹੇ ਆ, ਠੀਕ ਆ, ਪਰ ਇਹਨੂੰ ਤੁਰਨ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਆ, ਵੀਕਨੈਸ ਬਹੁਤ ਜ਼ਿਆਦਾ ਆ ਗਈ ਆ, ਕਿਉਂਕਿ ਜਿੰਨਾ 4 ਮਹੀਨੇ ਹੋ ਗਏ ਆ, ਜਿਹੜੀ ਇਹਨੂੰ ਮੈਡੀਸਨ ਦੇਈ ਜਾ ਰਹੀ ਆ ਬਹੁਤ ਸਟਰੋਂਗ ਆ ਅਤੇ ਇਹਦੇ ਵਾਸਤੇ ਮਤਲਬ ਇਹ ਬੱਚਾ ਆ, ਬੱਚੇ ਮੁਤਾਬਕ ਮਤਲਬ ਕਿ ਇਹਨੂੰ ਮਤਲਬ ਇਹ ਜਿਹੜੀ ਇਲਾਜ ਆ ਨਾ ਮਤਲਬ ਬਹੁਤ ਜ਼ਿਆਦਾ ਭਿਆਨਕ ਹੀ ਆ ਇਹ।
ਕੰਡੀਸ਼ਨ ਕਿੱਦਾਂ ਬੱਚੇ ਦੀ?
ਮੇਰੇ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਮੂਹਰੇ ਵੀ ਜਿੰਨੀ ਛੇਤੀ ਹੋ ਸਕੇ ਮੇਰੇ ਬੱਚਾ ਬਸ ਠੀਕ ਹੋ ਜਾਵੇ, ਸਾਰੇ ਸਹਿਯੋਗ ਦੇਣ।
ਸੁਣ ਸਕਦੇ ਤੁਸੀਂ, ਦੇਖ ਸਕਦੇ, ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਉਹ ਬੱਚੇ ਦੀ ਇੱਕ ਤਸਵੀਰ ਉਹ ਆ ਜਦੋਂ ਤੰਦਰੁਸਤ ਸੀਗਾ, ਦੂਸਰੀ ਤਸਵੀਰ ਉਹ ਨਾਲ ਦੀ ਹੈ ਜਿਹਦੇ ਵਿੱਚ ਉਹਦਾ ਇਲਾਜ ਚੱਲ ਰਿਹਾ, ਕੀਮੋ ਵਗੈਰਾ ਹੋ ਰਹੀ ਹੈ। ਦੇਖ ਸਕਦੇ ਹਾਂ ਹਾਲਾਤ, ਕਿਉਂਕਿ ਬੱਚਾ 8ਵੀਂ ਜਮਾਤ ਦਾ ਜਿਹੜਾ ਇਹ ਵਿਦਿਆਰਥੀ ਹੈ, 14 ਸਾਲ ਦੀ ਉਮਰ ਹੈ। ਅਪੀਲ ਜ਼ਰੂਰ ਕਰ ਰਿਹਾ ਹੈ ਕਿਉਂਕਿ 45 ਲੱਖ ਰੁਪਏ ਦਾ ਖਰਚਾ ਜਿਹੜਾ ਦੱਸਿਆ ਜਾ ਰਿਹਾ ਇਸ ਦੇ ਉੱਪਰ ਹੈ। ਸਕੂਲ ਨਾਲ ਖੜ੍ਹ ਗਿਆ ਹੈ, 1,10,000 ਰੁਪਏ ਦੀ ਜਿਹੜੀ ਮਦਦ ਹੈ। ਇੱਥੇ ਹਾਲੇ ਉਹਨਾਂ ਨੇ ਬੱਸ ਨਹੀਂ ਕੀਤੀ, ਸਕੂਲ ਨੇ ਨਾਲ ਇਹ ਵੀ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਿੰਨਾ ਹੋਊਗਾ ਅਸੀਂ ਹੋਰ ਮਦਦ ਕਰੂੰਗੇ। ਬੱਚਿਆਂ ਵੱਲੋਂ ਨਾਲ ਸਕੂਲ ਸਟਾਫ ਵੱਲੋਂ ਜਿਹੜਾ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਗੁਰਾਇਆਂ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ 'ਤੇ ਜਾ ਕੇ ਬੱਚੇ ਲਈ ਡੋਨੇਸ਼ਨ ਇਕੱਠੀ ਕੀਤੀ ਜਾਏਗੀ। ਨਾਲ ਦਾਨੀ ਸੱਜਣਾ ਨੂੰ, NRI ਵੀਰਾਂ ਨੂੰ ਵੀ ਅਪੀਲ ਕੀਤੀ ਹੈ, ਪਰਿਵਾਰ ਵੱਲੋਂ ਵੀ ਅਪੀਲ ਕੀਤੀ ਗਈ ਹੈ। ਸਿੱਧਾ ਜਿਹੜਾ ਅਕਾਊਂਟ ਨੰਬਰ ਹੈ ਉਹ ਪਰਿਵਾਰ ਦਾ ਹੀ ਹੈ, ਸਕੈਨਰ ਜਿਹੜਾ ਹੈ ਪਰਿਵਾਰ ਦਾ ਹੈ। ਜਿਹਨੇ ਕਿਸੇ ਨੇ ਵੀ ਕੋਈ ਮਦਦ ਕਰਨੀ ਹੋਵੇ ਇਸ ਬੱਚੇ ਦੀ, ਕਿਉਂਕਿ ਕੁਛ ਵੀ ਉਮਰ ਨਹੀਂ ਹੈਗੀ ਬੱਚੇ ਦੀ। ਅਸੀਂ ਵੀ ਅਪੀਲ ਜ਼ਰੂਰ ਕਰੂੰਗੇ ਕਿ ਜਿਹੜਾ ਬੱਚੇ ਦੀ ਮਦਦ ਕੀਤੀ ਜਾਵੇ। 45 ਲੱਖ ਰੁਪਏ ਦਾ ਜਿਹੜਾ ਖਰਚਾ ਦੱਸਿਆ ਜਾ ਰਿਹਾ, ਤਾਂ ਕਿ ਬੱਚਾ ਹੱਸਦਾ ਖੇਡਦਾ ਦੁਬਾਰਾ ਤੋਂ ਇਸ ਸਕੂਲ ਦੇ ਵਿੱਚ ਆਪਣੇ ਉਹਨਾਂ ਸਾਥੀਆਂ ਦੇ ਵਿੱਚ ਆਵੇ ਜਿਨ੍ਹਾਂ ਨਾਲ ਉਹ ਪੜ੍ਹਦਾ ਖੇਡਦਾ ਸੀਗਾ। ਉਹ ਬੱਚਿਆਂ ਵੱਲੋਂ ਵੀ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਸੀ, ਜਿਸ ਤੋਂ ਬਾਅਦ ਸਕੂਲ ਵੀ ਅੱਗੇ ਵਧਿਆ ਹੈ ਅਤੇ ਬੱਚਿਆਂ ਵੱਲੋਂ ਅਸੀਂ ਵੀ ਉਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ ਕਿ ਉਸਨੇ ਆਪਣੇ ਸਾਥੀ ਦਾ ਦਰਦ ਸਮਝਿਆ ਹੈ, ਉਹਦੇ ਲਈ ਜਿਹੜਾ ਚੌਂਕ ਦੇ ਵਿੱਚ ਜਿੱਥੇ ਲੰਗਰ ਸੀਗਾ ਉੱਥੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਜਿਹੜਾ ਉਹ ਡੋਨੇਸ਼ਨ ਇਕੱਠੀ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਵੀ ਦਾਨੀ ਸੱਜਣਾ ਨੂੰ ਅਪੀਲ ਜ਼ਰੂਰ ਕਰੂੰਗੇ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ।